ਮੈਚ ਦੇ ਲਈ ਤਿਆਰ ਰਵੇ। ਸੈਕੰਡ ਸੈਮੀਫਾਈਨਲ ਦੇ ਲਈ ਬਿੱਟੂ ਸਾਡਾ ਚੱਕ ਵਾਲਾ, ਉਹ ਵੀ ਤਿਆਰ ਰਵੇਗਾ। ਉਧਰ ਕਹਿੰਦੇ ਜਖੇਪਲ ਵਾਲਾ ਰਾਜ ਹੈ, ਹਰੇ ਰੰਗ ਦੀ ਨਿੱਕਰ ਪਾਈ ਹੈ। ਇਹ ਮੁੰਡੇ ਨੂੰ ਕਹਿੰਦੇ ਦਿੜਬੇ ਦੇ ਵਿੱਚ ਸਕਾਰਪੀਓ ਗੱਡੀ ਦਿੱਤੀ ਹੈ ਬੱਬਲ ਉਹਨਾਂ ਨੇ ਮੇਰੇ ਵੀਰੋ। ਐਬਸਫੋਰਡ ਕਬੱਡੀ ਕਲੱਬ ਨੇ, ਲੱਭੀ ਉਹਨਾਂ ਨੇ, ਗੁਰਜੀਤ ਉਹਨਾਂ ਨੇ, ਸੀਤੇ ਸੰਘੇ ਉਹਨਾਂ ਨੇ ਕਹਿੰਦੇ ਗੱਡੀ ਦਿੱਤੀ ਹੈ ਸਕਾਰਪੀਓ ਗੱਡੀ ਮੇਰੇ ਵੀਰੋ। ਜਖੇਪਲ ਵਾਲਾ ਰਾਜ ਕਿ ਸਿੱਧੂਆਂ ਦਾ ਮੁੰਡਾ ਗੱਲਾਂ ਕਰਦਾ ਇਹ ਵੱਡੀਆਂ। ਇਹ ਹੈ ਮੇਰੇ ਵੀਰੋ ਜਖੇਪਲ ਦਾ ਰਾਜ। ਇਹ ਹੈ ਭਿੰਦਾ ਕਾਲੇ ਦਾ ਵੀਰ ਹੈ, ਦੋ ਭਰਾ ਨੇ ਤੇ ਦੋਨੋਂ ਕਬੱਡੀ ਖੇਡਦੇ ਐ। ਉਧਰ ਬਿੰਦਾ ਤੇ ਕਬੂਤਰ ਵਰਗੇ ਨੌਜਵਾਨ ਹੈ, ਉਧਰ ਲਵੂ ਵਰਗੇ ਮੇਰੇ ਵੀਰੋ। ਨਾਲ ਕਹਿੰਦੇ ਕਬੱਡੀ ਦਾ ਦੂਜਾ ਪੱਪੂ ਨੋਨਾ ਭੈਣੀ ਵਾਲਾ, ਕਰਮਜੀਤ ਗਿਆਨੀ ਦਾ ਛੋਟਾ ਵੀਰ ਕਹਿੰਦੇ ਗੁਰਜਿੰਦਰ ਗਿਆਨੀ, ਨੌਜਵਾਨ ਲਾਲੇ ਵਰਗੇ, ਮਨਜਿੰਦਰ ਵਰਗੇ ਮੇਰੇ ਵੀਰੋ, ਗਗਨ ਅਜਨੌਦ ਵਾਲਾ। ਤੇ ਅੱਜ ਕਹਿੰਦੇ ਆਪਣੀ ਟੀਮ ਦੇ ਨਾਲ ਪੁੱਜਾ ਹੋਇਆ ਭੈਣੀ ਵਾਲਾ ਕਿੰਦਾ, ਉਹ ਵੀ ਅੱਠ ਸਾਲਾਂ ਬਾਅਦ ਮੇਰੇ ਵੀਰੋ ਆਪਣੇ ਪਿੰਡ ਪਰਤਿਆ।
ਹੈਲੋ ਹੈਲੋ
ਮੈਂ ਵੇਖਦਾ ਵੀ ਪਹਿਲਾ ਸੈਮੀਫਾਈਨਲ।
ਵੀਰ ਜੀ, ਜੱਗਾ ਜੱਗਾ ਸਟੇਜ ਤੇ ਪੁੱਜੇ, ਜੱਗਾ ਖੁਰਦ।
ਜੱਗਾ ਖੁਰਦ ਵਾਲਾ ਉਹ ਵੀ ਕਹਿੰਦੇ ਵਧੀਆ ਬੁਲਾਰਾ ਹੈ ਸਾਡੀ ਖੇਡ ਕਬੱਡੀ ਦਾ, ਉਸ ਵੀਰ ਦਾ ਵੀ ਧੰਨਵਾਦ ਹੈ। ਕ੍ਰਿਸ਼ਨ ਵਿਦੇਸ਼ੇ ਦਾ, ਗੋਪੀ ਕੈਲੋਂ ਦਾ, ਬਿੱਟੂ ਚੱਕ ਭਾਈ ਦਾ, ਸੁਰਜੀਤ ਕਕਰਾਲੀ ਉਹਨਾਂ ਦਾ, ਸਾਡਾ ਫਰੂਕ ਅਲੀ ਵੀ ਪੁੱਜਿਆ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਆਓ ਆਪਾਂ ਥੋੜਾ ਤੁਰ ਫਿਰ ਕੇ ਹੋ ਜਾਈਏ ਵੀਰੇ, ਮੇਰੀ ਬੇਨਤੀ ਹੈ ਜਿਹੜੇ ਮੇਰੇ ਵੀਰ ਗਰਾਊਂਡ ਅੰਦਰ ਹੈ, ਆਪਾਂ ਥੋੜਾ ਤੁਰ ਫਿਰ ਕੇ, ਕਿਉਂਕਿ ਪਿੱਛੇ ਜਿਹੜੇ ਦਰਸ਼ਕ ਹੈ ਉਹਨਾਂ ਦਾ ਸਵਾਦ ਨਾ ਖਰਾਬ ਹੋਵੇ। ਲਓ ਪਹਿਲੀ ਕਬੱਡੀ ਮੇਰੇ ਵੀਰੋ, ਇਹ ਹੈ ਨੌਜਵਾਨ ਬਾਬਰਪੁਰੀਆ ਗਗਨ, ਕਹਿੰਦੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਤੇ ਚਾਰਾਂ ਦੇ ਵਿੱਚੋਂ ਉਹੀ ਕਹਿੰਦੇ ਕਿਸਾਨ ਹੈ। ਇਹ ਕੌਣ ਹੈ? ਇਹ ਹੈ ਫੌਜੀ ਮੇਰੇ ਪੰਜਾਬੀ ਵੀਰੋ, ਇੱਕ ਰੌਂਤੇ ਦਾ, ਇੱਕ ਕਹਿੰਦੇ ਕੁਰੜ ਦਾ, ਇੱਕ ਸ਼ਾਮ ਚੁਰਾਸੀ ਦਾ ਤੇ ਇੱਕ ਆ ਆਇਆ ਫੌਜੀ ਚੀਮਿਆਂ ਵਾਲਾ। ਅੱਜ ਕਹਿੰਦੇ ਇਹਦੇ ਯਾਰ ਡਾਕਟਰ ਕਾਲੋਕੇ ਵਾਲੇ ਦਾ ਜਨਮ ਦਿਨ ਹੈ ਤੇ ਉਹਨੂੰ ਵੀ ਮੁਬਾਰਕਬਾਦ ਹੈ। ਆਓ ਕਲੀ ਗਰਾਊਂਡ ਦੇ ਵਿੱਚ ਜ਼ਰੂਰ ਪਾ ਦਿੱਤੀ ਜਾਵੇ ਕਲੀ। ਇੱਕ ਇੱਕ ਲਾਈਨਮੈਨ ਜ਼ਰੂਰ ਖੜ ਜਾਓ ਜੀ ਪਿੱਛੇ, ਬੇਨਤੀ ਹੈ ਮੇਰੀ ਵੀਰਾਂ ਨੂੰ, ਜਿਹੜੇ ਰੈਫਰੀ ਵੀਰ ਸਾਡੇ ਆਏ ਹੈ, ਜਿਹੜੇ ਪਿੱਛੇ ਲਾਈਨਮੈਨ ਜ਼ਰੂਰ ਖੜ ਜਾਣ। ਲਓ ਕਲਾ ਧਨੌਲੇ ਵਾਲਾ ਕਹਿੰਦੇ ਕਬੱਡੀ ਦਾ ਐਨ ਵੱਡਾ ਸੁਪਰਸਟਾਰ ਮੇਰੇ ਵੀਰੋ, ਅੱਜ ਚੜ੍ਹਤਾ ਨੌਜਵਾਨ ਦੀ ਲੰਡੀ ਜੀਪ ਦਾ ਜੇਤੂ ਪਾਉਂਦਾ ਕਬੱਡੀ ਦਿਮਾਗ ਦੇ ਨਾਲ, ਲਾਲੇ ਦੇ ਨਾਲ ਹੋ ਗਿਆ ਮੁਕਾਬਲਾ ਤੇ ਪੁਆਇੰਟ ਜਿਹੜਾ ਹੈ ਧਨੌਲੇ ਵਾਲਾ ਕਾਲਾ ਕਹਿੰਦੇ ਆਪਣੀ ਟੀਮ ਦੇ ਲਈ ਵਾਪਸ ਜਾਂਦਾ ਹੋਇਆ। ਬੇਨਤੀ ਹੈ ਵੀ ਲਾਈਨਮੈਨ ਪਲੀਜ਼ ਜ਼ਰੂਰ ਖੜ ਜਾਓ ਪਿੱਛੇ, ਲਾਈਨਮੈਨ ਪਲੀਜ਼। ਰੈਫਰੀ ਸਾਹਿਬ, ਪ੍ਰਬੰਧਕਾਂ ਦਾ ਬੇਨਤੀ ਹੈ ਪ੍ਰਬੰਧਕਾਂ ਦੀ ਵੀ ਪਿੱਛੇ ਆ ਕੇ ਲਾਈਨਮੈਨ ਦੀ ਡਿਊਟੀ ਦਿਓ ਆਪਣੀ, ਬੜੀ ਮਿਹਰਬਾਨੀ ਹੋਵੇਗੀ। ਲਓ ਇਸ ਵੇਲੇ ਨੌਜਵਾਨ ਬੱਬੂ ਲਸਾੜੇ ਵਾਲਾ ਤੇ ਖੇਪਲ ਵਾਲਾ ਰਾਜ ਕੋਸ਼ਿਸ਼ ਕਰਦਾ ਹੋਇਆ।
ਹੈਲੋ, ਮੇਰੀ ਬੇਨਤੀ ਹੈ ਸਾਰੇ ਰੈਫਰੀ ਜਿਹੜੇ ਲਾਈਨਮੈਨ ਲੱਗ ਜਾਣ, ਜਿੰਨੇ ਵੀ ਵੀਰਾਂ ਦੀ ਡਿਊਟੀ ਹੈ ਇਸ ਟੂਰਨਾਮੈਂਟ ਦੇ ਉੱਪਰ, ਬੇਨਤੀ ਹੈ ਹੁਣ ਜਿਹੜੇ ਦੋ ਤਿੰਨ ਮੈਚ ਬਾਕੀ ਨੇ, ਬੇਨਤੀ ਹੈ ਲਾਈਨਮੈਨ ਆ ਜਾਣ ਜੀ।
ਹਾਂਜੀ ਸਰ, ਕੈਰੀ ਔਨ।
ਲਓ ਬਿੰਦਾ ਧਨੌਲੇ ਵਾਲਾ ਮੇਰੇ ਵੀਰੋ ਇਸ ਵੇਲੇ ਕਬੱਡੀ ਪਾ ਰਿਹਾ ਨੌਜਵਾਨ। ਬਿੰਦੇ ਧਨੌਲੇ ਵਾਲੇ ਦੀ ਪਈ ਹੋਈ ਕਬੱਡੀ ਤੇ ਕਹਿੰਦੇ ਚਾਰ ਜਾਫੀ ਹੈ। ਚਾਰ ਜਨਵਰੀ ਧਨੌਲੇ ਦੇ ਲਾਗੇ ਕਹਿੰਦੇ ਫਰਵਾਈ ਦੇ ਵਿੱਚ ਸਰਬਾ ਬੈਲਜੀਅਮ ਵਾਲਾ ਆਪ ਸਭ ਨੂੰ ਸੱਦਾ ਦੇ ਰਿਹਾ ਹੈ। ਔਰ ਦੂਜੇ ਪਾਸੇ ਨੋਨਾ ਭੈਣੀ ਵਾਲਾ ਅਵਤਾਰ ਸਿੰਘ ਵੜਿੰਗ ਪਰਿਵਾਰ ਦਾ ਇਹ ਹੈ ਮਹਾਰਥੀ, ਕਦੇ ਖੇਡਿਆ ਸੱਤੇ ਮਠੱਡੇ ਦੇ ਲਈ, ਗ੍ਰੇਵਜੈਂਡ ਕਬੱਡੀ ਕਲੱਬ ਦੇ ਲਈ, ਕਦੇ ਰਿਚਮੰਡ ਦੇ ਲਈ। ਆਓ ਵੇਖੋ ਲਾਓ ਜੱਫਾ ਕਿ ਨਹੀਂ, ਬੱਲੇ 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 ਬੱਲੇ। ਉਹ ਬਾਹ ਓਏ ਭੈਣੀ ਵਾਲਿਆ, ਬਾਹ ਓਏ ਨੋਨਿਆ, ਆਇਆ ਸਵਾਦ ਤਾਂ ਇੱਕ ਤਾੜੀ ਜ਼ਰੂਰ ਮਾਰ ਦੋ ਮੇਰੇ ਪੰਜਾਬੀ ਵੀਰੋ। ਐਨ ਵੱਖਰੀ ਖੇਡ ਦਾ ਮਾਲਕ ਹੈ ਨੋਨਾ ਭੈਣੀ ਵਾਲਾ। ਰਾਜਸ਼ਾਹੀ ਤੇ ਸੋਨੀ ਹੋਣਾ ਵੱਲੋਂ ਕਹਿੰਦੇ ਨੋਨੇ ਦੇ ਲਈ ਇੱਕ ਸੌ ਦਾ ਮਾਣ ਸਨਮਾਨ ਜਿਹੜਾ ਪੁੱਜਿਆ।
ਹੈਲੋ।
ਉਧਰ ਸਰਪੰਚ ਸਾਹਿਬ ਹਰਜੀਤ ਸਿੰਘ ਜੀ ਸੰਘਾ, ਨਿਰਪਾਲ ਸਿੰਘ ਜੀ ਪੰਜ, ਕਹਿੰਦੇ ਪੰਜ ਸੌ ਦੇਵਾਂਗੇ ਜੇਤੂ ਟੀਮ ਦੇ ਲਈ।
ਰੁਪਿੰਦਰ ਜੀ।
ਹਾਂਜੀ।
ਨੋਨੇ ਭੈਣੀ ਦੇ ਲਈ ਹਰਮਨ ਕੈਨੇਡਾ ਜੀ ਵੱਲੋਂ ਦੋ ਸੌ ਰੁਪਏ ਦੇ ਮਾਨ ਸਨਮਾਨ ਨੇ, ਹਰਮਨ ਕੈਨੇਡਾ ਜੀ ਵੱਲੋਂ।
ਹਰਮਨ ਉਧਰ ਹਰਮਨ ਵੀ ਸਾਡਾ ਬੈਠਾ ਕਹਿੰਦੇ ਕੈਨੇਡਾ ਦੇ ਵਿੱਚ ਇਹਨਾਂ ਮੈਚਾਂ ਦਾ ਲਾਈਵ ਮੇਰੇ ਵੀਰੋ kabaddi ਤਿੰਨ ਸੌ ਪੰਜ ਡਾਟ ਕਾਮ ਦੇ ਜਰੀਏ ਆਨੰਦ ਮਾਣਦਾ ਹੈ। ਇਹ ਹੈ ਕਾਲਾ ਧਨੌਲੇ ਵਾਲਾ ਸੁਖਵਿੰਦਰ ਸਿੰਘ ਕਾਲਾ, ਧਨੌਲੇ ਦੀ ਧਰਤੀ ਦਾ superstar, one of the best. ਤੇ ਨਵੂ ਨਵੂ ਲਓ ਨਵੂ ਮੇਰੇ ਪੰਜਾਬੀ ਵੀਰੋ, ਵਾਹ ਓਏ ਕਾਲਿਆ। ਇਹ ਕਾਲਾ ਨਾ ਜਿਹੜਾ ਦਿਮਾਗੀ ਰੇਡਰ ਹੈ ਮੇਰੇ ਵੀਰੋ, ਵਾਹ ਓਏ ਕਾਲਿਆ, ਗੱਜ ਚੌੜੀ ਛਾਤੀ ਹੈ, ਐਨ ਵੇਖ ਕੇ ਨੌਜਵਾਨ ਨੂੰ ਭੁੱਖ ਲੱਥ ਜਾਂਦੀ ਮੇਰੇ ਵੀਰੋ। ਸੈਮੀ ਫਾਈਨਲ ਤੋਂ ਮੈਂ ਰਿੰਕੂ ਜੀ ਪਹਿਲਾਂ ਹੀ ਬੋਲ ਦਿੱਤਾ ਰਿੰਕਾ ਜੀ ਵੀ ਸੈਮੀ ਫਾਈਨਲ ਦੇ ਵਿੱਚੋਂ ਜਿਹੜੇ ਬੈਸਟ ਹੈ ਉਹ ਕੱਢੇ ਜਾਣਗੇ। ਇਸ ਨਗਰ ਪੰਚਾਇਤ ਵੱਲੋਂ ਕਹਿੰਦੇ ਪੰਜ ਸੌ ਮੇਰੇ ਕੋਲੇ ਆ ਗਿਆ ਹੈ। ਹਰਜੀਤ ਸਿੰਘ ਜੀ ਸੰਘਾ ਸਾਹਿਬ ਸਰਪੰਚ ਤੇ ਸਾਡੇ ਨਿਰਪਾਲ ਸਿੰਘ ਜੀ ਪੰਚ ਉਹਨਾਂ ਵੱਲੋਂ ਮੇਰੇ ਵੀਰੋ ਜਿਹੜੀ ਟੀਮ ਜਿੱਤੂਗੀ ਉਹਦੇ ਲਈ ਪੰਜ ਸੌ ਰੁਪਏ ਦੇ ਮਾਣ ਸਨਮਾਨ ਦਿੱਤੇ ਜਾਣਗੇ। ਬੇਨਤੀ ਹੈ ਵੀ ਆਪਾਂ ਥੋੜਾ ਤੁਰ ਫਿਰ ਕੇ ਮੇਲਾ ਵੇਖੀਏ, ਪਲੀਜ਼ ਬੈਠ ਜਾਈਏ, ਕਿਉਂਕਿ ਪਿੱਛੇ ਜਿਹੜੀ ਸੰਗਤ ਹੈ ਉਹਨਾਂ ਨੂੰ ਸਵਾਦ ਨਹੀਂ ਆਉਂਦਾ ਖੇਡ ਕਬੱਡੀ ਦਾ। ਇਹ ਹੈ Sandaur ਦਾ ਕਬੱਡੀ ਟੂਰਨਾਮੈਂਟ। ਲਓ Sandaur ਦਾ ਕਬੱਡੀ ਟੂਰਨਾਮੈਂਟ ਚੱਲਦਾ ਹੋਇਆ ਭਰ ਜੋਬਨ ਤੇ ਮੇਰੇ ਪੰਜਾਬੀ ਵੀਰੋ। ਪਹਿਲਾ ਸੈਮੀਫਾਈਨਲ ਮੈਚ ਜਿਹੜਾ ਉਹ ਕਹਿੰਦੇ ਨੌ ਵੱਜ ਕੇ ਛੱਬੀ ਮਿੰਟ ਤੇ ਖੇਡਿਆ ਜਾ ਰਿਹਾ ਹੈ। ਸਿਰੇ ਦੇ ਮੈਚ ਆ ਜਿਹੜੇ ਖੇਡ ਮੈਦਾਨ ਅੰਦਰ ਖੇਡੇ ਜਾ ਰਹੇ ਹੈ ਤੇ ਮੂਵ ਸਪਰੇ ਵੀ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਪੁੱਜਦੀ ਕਰ ਦਿਓ। ਧਨੌਲੇ ਵਾਲਾ ਬਿੰਦਾ ਪੁਆਇੰਟ ਲੈ ਕੇ ਵਾਪਸ ਗਿਆ ਤੇ ਦੂਜੇ ਪਾਸੇ ਕਹਿੰਦੇ ਨੌਜਵਾਨ ਲਸਾੜੇ ਵਾਲਾ ਬੱਬੂ ਤੇ ਫੌਜੀ ਚੀਮੇ ਯੋਧਪੁਰ ਦਾ ਮੇਰੇ ਵੀਰੋ ਕਰਦਾ ਹੋਇਆ ਕੋਸ਼ਿਸ਼। ਇਹ ਹੁਣ ਜੱਫਾ ਲੱਗੂ ਕਿ ਨਹੀਂ? ਦਸ ਨੌ ਅੱਠ, ਪਰ ਸਮਾਂ ਜਿਹੜਾ ਲਸਾੜੇ ਵਾਲਾ ਬੱਬੂ, ਬਾਹੋ ਬੱਬੂ ਲਸਾੜੇ ਵਾਲਿਆ। ਬੱਬੂ ਕਿੰਨੇ ਮੋਟਰਸਾਈਕਲਾਂ ਦਾ ਜੇਤੂ ਹੁਣ ਤੱਕ ਨੌਜਵਾਨ? ਉੱਨੀ ਮੋਟਰਸਾਈਕਲ ਜਿੱਤੇ ਆ ਮੇਰੇ ਵੀਰੋ। ਮੋਟਰਸਾਈਕਲ ਕਹਿੰਦੇ ਇੱਕ ਜਿੱਤਣਾ ਔਖਾ ਹੋ ਜਾਂਦਾ ਹੈ, ਉੱਨੀ ਮੋਟਰਸਾਈਕਲਾਂ ਦਾ ਜੇਤੂ ਹੈ ਇਹ ਨੌਜਵਾਨ ਮੇਰੇ ਵੀਰੋ। ਸੋਨੂ ਮੋਨੂ Sandaur, ਜਤਿੰਦਰ ਦੁਲਮਾ, ਬਿਕਰਮਜੀਤ ਵਿੱਕੀ ਉਹਨਾਂ ਦਾ, ਰਿੱਕੀ ਝਨੇਰ ਉਹਨਾਂ ਦਾ, ਸਮੂਹ ਦੋਸਤਾਂ ਦਾ ਕਹਿੰਦੇ ਲਵਲਾ Sandaur ਤੇ ਲਾਲੀ ਪੁਲਸੀਏ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ। ਆਓ ਧਨੌਲੇ ਵਾਲਾ ਕਾਲਾ ਤੇ ਨੋਨਾ, ਨੋਨਾ ਤੇ ਕਾਲਾ, ਨੋਨਾ ਤੇ ਕਾਲਾ, ਹੁਣ ਲੱਗ ਜਾਣਾ ਪਤਾ ਮੇਰੇ ਪੰਜਾਬੀ ਵੀਰੋ। ਬੱਲੇ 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 ਬੱਲੇ, ਨੋਨਾ, ਨੋਨਾ ਤੇ ਕਾਲਾ, ਨੋਨਾ ਤੇ ਕਾਲਾ, ਨੋਨਾ ਤੇ ਕਾਲਾ, ਚੜ੍ਹਦੀ ਵਰੇਸ। ਉਹ ਤਾੜੀ ਮਾਰੋ ਦਰਸ਼ਕ ਵੀਰੋ, ਨੋਨੇ ਤੋਂ ਪੁਆਇੰਟ ਲੈਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਜਿਵੇਂ ਪੰਜਾਬੀ ਦੇ ਵਿੱਚ ਕਹਿੰਦੇ ਹੁੰਦੇ ਆ।
ਹੈਲੋ ਹੈਲੋ, ਪੂਚੀ ਮੋਹਾਲੀ ਵਾਲਾ ਬਾਰੇ ਆਪਣੇ ਮਿੱਤਰਾਂ ਨੂੰ ਮਿਲ ਲਵੇ, ਪੂਚੀ ਮੋਹਾਲੀ ਵਾਲਾ। ਹਾਂਜੀ,
ਨਿਰਪਾਲ ਸਿੰਘ ਜੀ ਪੰਚ, ਉਹਨਾਂ ਵੱਲੋਂ ਨੋਨੇ ਦੇ ਲਈ ਇੱਕ ਸੌ ਦਾ ਆਇਆ ਮਾਨ ਸਨਮਾਨ। ਇੱਕ ਪਾਸੇ ਜਖੇਪਲ ਵਾਲਾ ਰਾਜ ਹੈ ਤੇ ਦੂਜੇ ਪਾਸੇ ਨੌਜਵਾਨ ਗੁਰਜਿੰਦਰ ਸਿੰਘ ਗਿਆਨੀ, ਇਹ ਆ ਲਸਾੜੇ ਵਾਲਾ ਮੇਰੇ ਵੀਰੋ, ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ।
ਹੈਲੋ, ਜਿਹੜਾ ਕਾਲੇ ਨੂੰ ਜੱਫਾ ਲਾਊ, ਸਾਡਾ ਬਾਈ ਜੈਲੀ ਪੰਜਾਬੀ ਯੂਨੀਵਰਸਿਟੀ ਗਰੁੱਪ ਵੱਲੋਂ ਪੰਜ ਸੌ ਰੁਪਏ ਦੇ ਮਾਨ ਸਨਮਾਨ ਆਉਣੇ ਨੇ, ਜਿਹੜਾ ਕਾਲੇ ਨੂੰ ਜੱਫਾ ਲਾਊ।
ਲੈ ਵੀ ਮਿੱਤਰਾ, ਤਿੰਨ ਕਬੱਡੀਆਂ ਤੇ ਹੈ। ਪੰਜਾਬੀ ਯੂਨੀਵਰਸਿਟੀ ਗਰੁੱਪ ਪਟਿਆਲਾ ਕਹਿੰਦੇ ਪੰਜ ਸੌ ਰੁਪਿਆ ਕਾਲੇ ਧਨੌਲੇ ਦੀਆਂ ਤਿੰਨ ਕਬੱਡੀਆਂ ਤੇ ਲਾ ਰਿਹਾ ਹੈ। ਜਿਹੜਾ ਵੀ ਜਾਫੀ ਜੱਫਾ ਲਾਊ ਤਿੰਨਾਂ ਕਬੱਡੀ। ਦਿਮਾਗ ਨਾ ਖਰਾਬ ਕਰ, ਬਾਅਦ ਚ ਕਰ ਲਈ, ਉਹ ਬਾਅਦ ਚ ਵੀਰੇ। ਆਹ ਕਿਹੜੀ ਹੈਗੀ? ਲਓ ਲਓ, ਇਸ ਵੇਲੇ ਕਹਿੰਦੇ ਨੌਜਵਾਨ ਮੇਰੇ ਪੰਜਾਬੀ ਵੀਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਗਗਨ ਹੈ ਤੇ ਦੂਜੇ ਪਾਸੇ ਨੌਜਵਾਨ ਵਾਹ ਓਏ ਬਿੰਦਾ ਭਿੰਦਾ ਹੈ। ਇਹ ਕਾਲੇ ਧਨੌਲੇ ਵਾਲੇ ਦਾ ਛੋਟਾ ਵੀਰ ਭਿੰਦਾ ਧਨੌਲੇ ਵਾਲਾ। ਸੰਧੂ ਪਰਿਵਾਰ ਦੇ ਕਹਿੰਦੇ ਦੋ ਅਨਮੋਲ ਹੀਰੇ ਨੇ ਤੇ ਜਿਹੜੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਬਹੁਤ ਸੋਹਣੀ ਖੇਡ ਖੇਡਦੇ ਆ। ਆਓ ਖੇਡ ਖੇਡਾਂ ਵਿੱਚੋਂ ਵੱਡੀ ਸਾਡੀ ਖੇਡ ਹੈ ਕਬੱਡੀ, ਸਾਡੀ ਖੇਡ ਹੈ ਕਬੱਡੀ, ਸਾਡੀ ਖੇਡ ਹੈ ਕਬੱਡੀ। ਕਬੱਡੀ ਜਿੰਦਾਬਾਦ ਹੈ ਮੇਰੇ ਵੀਰੋ। ਕਈਆਂ ਘਰਾਂ ਦੀ ਗਰੀਬੀ ਦੂਰ ਕਰਤੀ ਕਬੱਡੀ ਨੇ।
ਹੈਲੋ,
ਇਸ ਕਬੱਡੀ ਕਰਕੇ ਸਾਰੀ ਪਹਿਚਾਣ ਹੈ ਕਿ ਤੇਰੇ ਬਿਨਾਂ ਸਾਡੀ ਇਹ ਪਹਿਚਾਣ ਕਿਹੜੇ ਕੰਮ ਦੀ, ਜਿੰਦ ਕਿਹੜੇ ਕੰਮ ਦੀ ਤੇ ਜਾਨ ਕਿਹੜੇ ਕੰਮ ਦੀ।
ਯੂਨੀ
ਜਿਹੜੀ ਤੇਰੇ ਨਾਮ ਨੂੰ ਕਲਾਮ ਵਾਂਗੂ ਬੋਲੇ ਨਾ, ਦੱਸ ਫਿਰ ਚੰਦਰੀ ਜਵਾਨ ਕਿਹੜੇ ਕੰਮ ਦੀ।
ਜੈਲੀ ਬਾਈ ਵੱਲੋਂ ਤਿੰਨ ਕਬੱਡੀਆਂ ਤੇ ਪੰਜ ਸੌ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਗਰੁੱਪ ਦੇ ਵੱਲੋਂ ਮੇਰੇ ਵੀਰੋ ਤਿੰਨ ਕਬੱਡੀਆਂ ਤੇ ਪੰਜ ਸੌ ਹੈ, ਇਹ ਨੋਟ ਕਰ ਲੈਣ।
ਸੁਰਜੀਤ ਸਿੰਘ ਜੀ ਸ਼ਾਹੀ ਜਿਹੜਾ ਕਾਲੇ ਧਨੌਲੇ ਨੂੰ ਜੱਫਾ ਲਾਊ ਤੇ ਉਹਨੂੰ ਪੰਜ ਸੌ ਇੱਕ ਸੌ ਦਿੱਤਾ ਜਾਣਾ ਹੈ। ਸੌ ਕਹਿੰਦੇ ਸੋਨੀ ਵੱਲੋਂ ਹੋਣਾ ਹੈ। ਉਧਰ ਬਲਜੀਤ ਵੀ ਥਾਪੀਆਂ ਮਾਰਦਾ ਹੁੰਦਾ ਹੈ ਕਿ ਫਿਰ ਇਹ ਥਾਪੀਆਂ ਕੰਨਾਂ ਤੇ ਫਿਰ ਇਹ ਮਾਰਦਾ, ਪਤਾ ਲੱਗ ਜੂ ਤੋਲੇ ਹੋਏ ਪਾਰ ਦਾ। ਤੇ ਜਦੋਂ ਟੱਕਰ ਜੇ ਭੈੜੇ ਪਰਿਵਾਰ ਦਾ ਤੇ ਕਿਤੇ ਨਹੀਂ ਉਹ ਜੀ ਲੱਗਦਾ। ਘੋੜੀ ਘੋੜੀਆਂ 'ਚ ਵੇਖ ਲੈ ਭਜਾ ਕੇ ਤੇ ਘਰੇ ਪਤਾ ਕੀ ਲੱਗਦਾ ਹੈ। ਇਹ ਤੇ ਕਹਿੰਦੇ ਜਦੋਂ ਘੋੜੀ ਘੋੜੀਆਂ 'ਚ ਭੱਜਦੀਆਂ ਨਾ ਗੋਰਿਆ ਤੇ ਫੇਰ ਜਿਹੜਾ ਪਤਾ ਲੱਗਦਾ ਹੈ। ਆਓ ਵੇਖਣਾ ਖੇਡ ਮੈਦਾਨ ਅੰਦਰ ਨੌਜਵਾਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਵੀਰੋ। ਇੱਕ ਪਾਸੇ ਪੱਪੂ ਤੇ ਦੂਜੇ ਪਾਸੇ ਭਿੰਦਾ ਧਨੌਲੇ ਵਾਲਾ। ਹਾਕਮ ਸਿੰਘ ਜੀ ਕਾਮਰੇਡ, ਦਵਿੰਦਰ ਸਿੰਘ ਜੀ ਬਲਾਕ ਸੰਮਤੀ, ਪਰਮਿੰਦਰ ਸਿੰਘ ਜੀ ਸਾਡੇ, ਇਹ ਮੈਨੂੰ ਸਮਝ ਨਹੀਂ ਆ ਰਹੀ ਜੀ, ਫੌਜੇਵਾਲ ਮਹਿੰਦਰਪਾਲ ਸਿੰਘ ਜੀ ਪੰਜਾਬ ਰਾਜ ਬਿਜਲੀ ਬੋਰਡ, ਮਾਸਟਰ ਨਿਰਮਲ ਸਿੰਘ ਜੀ, ਜਨਾਬ ਜੀ Sandaur, Veer Singh ji, Manjeet Singh ji Shahi, Jaroop Singh ji L I C, ਤੇ ਇਧਰ ਕਹਿੰਦੇ ਭਿੰਦਾ ਧਨੌਲੇ ਵਾਲਾ ਬਿੰਦਾ, ਮਾਸਟਰ ਜਗਜੀਵਨ ਸਿੰਘ ਜੀ, ਕੁਲਵਿੰਦਰ ਸਿੰਘ ਜੀ, ਬਲਜੀਤ ਸਿੰਘ ਜੀ ਡੇਰੀ ਵਾਲੇ, ਜੱਸੀ ਸਰਪੰਚ ਉਹਨਾਂ ਦਾ, ਹੈਪੀ ਕਹਿਲ ਮੀਤ ਪ੍ਰਧਾਨ ਤੇ ਸਮੂਹ ਸ਼ਾਹੀ ਪਰਿਵਾਰ ਵੱਡਾ ਧੰਨਵਾਦ ਹੈ।
ਹੈਲੋ
ਆਓ ਖੇਡ ਮੈਦਾਨ ਦੇ ਵਿੱਚ ਗੁਰਜਿੰਦਰ ਸਿੰਘ ਗਿਆਨੀ।
ਹੈਲੋ ਸਾਡੇ ਮੋਨੂ Sandaur ਜੀ, ਜਤਿੰਦਰ ਦੁੱਲਮਾ ਜੀ, ਬਿਕਰਜੀਤ ਸਿੰਘ ਜੀ ਵਿੱਕੀ, ਨਾਲ ਰਿੱਕੀ ਸਨੇਰ ਜੀ ਸਾਡੇ ਵੀਰ, ਉਹਨਾਂ ਦੇ ਨਾਲ ਲਵਲਾ Sandaur ਜੀ, ਲਾਲੀ ਪੁਲਸੀਆ ਜੀ ਦੇ ਸਮੂਹ ਮਿੱਤਰਾਂ ਦੋਸਤਾਂ ਦਾ ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਮਾਈਕ ਤੇ ਸਾਡਾ ਵੀਰ ਰੁਪਿੰਦਰ।
ਉਧਰ ਕਹਿੰਦੇ ਨੋਨਾ ਜੱਫਾ ਲਾਊ ਤੇ ਅਮਨਾ ਮੇਰੇ ਵੀਰੋ ਯੂਏਈ ਵਾਲਾ ਇੱਕ ਸੌ ਦਾ ਵੱਡਾ ਮਾਨ ਸਨਮਾਨ ਕਰੂ ਮੇਰੇ ਵੀਰੋ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਕਾਲਾ ਧਨੌਲੇ ਵਾਲਾ ਤਿਆਰ ਆ, ਕਹਿੰਦਾ ਥੋੜਾ ਸੈਂਟਰ ਤੇ ਆ ਜਾਓ ਨੌਜਵਾਨੋ।
ਹੈਲੋ
ਪਰ ਵੇਖਦਾ
ਸਰਪੰਚ ਸਾਹਿਬ ਸੰਘਾ ਸਾਹਿਬ ਵੱਲੋਂ ਇੱਕ ਸੌ, ਨਾਲ ਬਾਈ ਮੰਗੇ ਵੱਲੋਂ ਇੱਕ ਸੌ ਹੈ ਜੇ ਨੋਨਾ ਜਫਾ ਲਾਊ।
ਸੋਨੀ ਤੇ ਸੁਰਜੀਤ ਵੱਲੋਂ ਵੀ ਇੱਕ ਇੱਕ ਸੌ ਦਿੱਤਾ ਜਾਣਾ। ਲਓ ਨੋਨਾ ਭੈਣੀ ਵਾਲਾ ਜੱਫਾ ਲਾਊ ਕਿ ਨਹੀਂ? ਇਹ ਆ ਧਨੌਲੇ ਵਾਲਾ ਕਾਲਾ ਤੇ ਦੂਜੇ ਪਾਸੇ ਲਾਲਾ ਲਸਾੜੇ ਵਾਲਾ। ਉਹ ਭਰੀ ਗਈ ਖੁੱਚ ਮੇਰੇ ਪੰਜਾਬੀ ਵੀਰੋ, ਮੁਕਾਬਲਾ ਸਖਤ ਹੁੰਦਾ ਹੋਇਆ। ਬੱਲੇ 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 ਬੱਲੇ, ਵਾਹ ਓਏ ਨੌਜਵਾਨ, ਵਾਹ ਓਏ ਗੱਭਰੂਆ। ਉਧਰ ਬਲਜੀਤ ਕਹਿੰਦਾ ਵੀ ਨੰਨੀ ਗੋਪਾਲਪੁਰੀਏ ਨੂੰ ਤੇ ਬਾਗੀ ਪਰਮਜੀਤਪੁਰੀਏ ਨੂੰ ਮੋਟਰਸਾਈਕਲ ਦੇ ਮਾਨ ਸਨਮਾਨ ਇਸ ਸਾਲ ਮੇਰੇ ਵੱਲੋਂ ਦਿੱਤੇ ਜਾਣਗੇ।
ਹੈਲੋ
ਪਰ ਮੇਰਾ ਖਿਆਲ ਹੈ ਜੱਫਾ ਲੱਗ ਗਿਆ ਹੈ, ਜੱਫਾ ਲੱਗ ਗਿਆ ਬਿੱਲਿਆ।
ਹੈਲੋ ਸੋਨੀ ਸੌਦ ਵੱਲੋਂ ਇੱਕ ਸੌ ਰੁਪਏ ਜੇ ਨੋਨਾ ਜਫਾ ਲਾਊਗਾ।
ਹਾਂਜੀ,
ਨਾਲ ਹੀ ਹਰਜੀਤ ਸਿੰਘ ਜੀ ਸੰਘਾ ਸਰਪੰਚ ਸਾਹਿਬ ਵੱਲੋਂ ਇੱਕ ਸੌ ਰੁਪਏ ਉਹਨਾਂ ਵੱਲੋਂ। ਇਹ ਜਿਹੜਾ ਜੇ ਨੋਨਾ ਜਫਾ ਲਾਊਗਾ ਤਾਂ ਦਿੱਤੇ ਜਾਣੇ ਨੇ। ਬਾਕੀ ਵਾਧੂ ਪਲੇਅਰ ਬਹਿ ਜਾਓ ਜੀ। ਮੰਗੇ ਵੀਰ ਵੱਲੋਂ ਇੱਕ ਸੌ ਹੈ, ਇਹ ਜਿਹੜਾ ਤਿੰਨ ਸੌ ਰੁਪਈਆ ਹੋ ਗਿਆ। ਸਿਮਰਜੀਤ ਸਿੰਘ ਵੱਲੋਂ ਇੱਕ ਸੌ, ਚਾਰ ਸੌ ਰੁਪਈਆ ਹੋ ਗਿਆ ਜੇ ਨੋਨਾ ਜਫਾ ਲਾਊਗਾ। ਕੌਰੇ ਪ੍ਰਧਾਨ ਵੱਲੋਂ ਇੱਕ ਸੌ, ਪੰਜ ਸੌ ਹੋ ਗਿਆ ਜੇ ਨੋਨਾ ਜਫਾ ਲਾਊਗਾ, ਜੇ ਨੋਨਾ ਜਫਾ ਲਾਊਗਾ।
ਉਧਰ ਹਰਜੀਤ ਸਿੰਘ ਜੀ ਸੰਘਾ ਸਰਪੰਚ ਨੇ ਤੇ ਨਰਪਾਲ ਸਿੰਘ ਜੀ ਪੰਚ, ਉਹਨਾਂ ਵੱਲੋਂ ਪੰਜ ਸੌ ਰੁਪਏ ਮੇਰੇ ਕੋਲੇ ਪੁੱਜ ਗਿਆ, ਜਿਹੜੀ ਟੀਮ ਕਹਿੰਦੇ ਜਿੱਤੂਗੀ। ਲੈ ਵੀ ਮਿੱਤਰਾ ਕਬੱਡੀ ਪਾ ਵੀ ਨੌਜਵਾਨ ਹੈ। ਸੈਕੰਡ ਸੈਮੀਫਾਈਨਲ ਦੀ ਟੀਮ ਯੋਧਾ ਹਜੇ ਤੱਕ ਗਰਾਊਂਡ ਦੇ ਵਿੱਚ ਨਹੀਂ ਆਈ, ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਪਹੁੰਚ ਜਾਵੇ ਯੋਧਾ ਦੀ ਟੀਮ।
ਹੈਲੋ ਵੀਰੇ, ਵਾਧੂ ਪਲੇਅਰ ਜਿਹੜੇ ਹੇਠਾਂ ਬਹਿ ਜਾਓ, ਦਰਸ਼ਕਾਂ ਨੂੰ ਆਨੰਦ ਆਉਣ ਦੇ ਯਾਰ, ਬਹਿ ਜਾਓ ਭਾਈ ਬਣ ਕੇ ਸਾਰੇ ਹੇਠਾਂ। ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਅਗਲੀਆਂ ਟੀਮਾਂ ਦੇ ਪਲੇਅਰ ਵਾਰਮ ਅਪ ਹੋ ਰਹੇ ਨੇ, ਇਹ ਦੋ ਨੰਬਰ ਗਰਾਊਂਡ ਚਲੇ ਜਾਣ।
ਹੈਲੋ
ਬੇਨਤੀ ਹੈ। ਹਾਂਜੀ
ਸਾਡੇ ਸਵਰਗਵਾਸੀ ਸਰਦਾਰ ਮੱਖਣ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਜਿੱਥੇ ਕੱਲ ਟਰੈਕਟਰ ਟੋਚਨ ਮੁਕਾਬਲੇ ਹੋਏ ਨੇ, ਉਹਨਾਂ ਦੇ ਸਾਰੇ ਇਨਾਮ ਦਿੱਤੇ ਗਏ ਨੇ।
ਹੈਲੋ,
ਬਹੁਤ ਬਹੁਤ ਧੰਨਵਾਦ ਆ ਇਸ ਪਰਿਵਾਰ ਦਾ। ਮਾਈਕ ਸਾਡਾ ਵੀ ਓਵਰ ਟੂ ਰੁਪਿੰਦਰ ਜਲਾਲ ਜੀ।
ਪਲੀਜ਼ ਬਿਨਾਂ ਪਲੇਅਰਾਂ ਤੋਂ ਕੋਈ ਵੀ ਮੇਰਾ ਵੀਰ ਗਰਾਊਂਡ ਦੇ ਵਿੱਚ ਨਾ ਹੋਵੇ, ਬੜੀ ਮਿਹਰਬਾਨੀ ਹੋਵੇਗੀ ਬਿਨਾਂ ਪਲੇਅਰਾਂ ਤੋਂ। ਯੋਧਾਂ ਦੀ ਟੀਮ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਪਹੁੰਚ ਜਾਵੇ, ਯੋਧਾਂ ਦੀ ਟੀਮ।
ਹੈਲੋ, ਸੋਨੀ ਸੌਦੀ ਵੱਲੋਂ, ਨਾਲ ਹੀ ਮੰਗੇ ਵੀਰ ਵੱਲੋਂ, ਸਿਮਰਜੀਤ ਸਿੰਘ ਜੀ ਵੱਲੋਂ ਇੱਕ ਸੌ, ਸੰਘਾ ਸਰਪੰਚ ਸਾਹਿਬ ਵੱਲੋਂ ਇੱਕ ਸੌ, ਕੌਰੇ ਪ੍ਰਧਾਨ ਵੱਲੋਂ ਇੱਕ ਸੌ, ਪੰਜ ਸੌ ਹੋ ਗਿਆ ਜੇ ਨੋਨਾ ਜਫਾ ਲਾਊਗਾ, ਪੰਜ ਸੌ ਨੋਨੇ ਦੇ ਜਫੇ ਤੇ ਹੋ ਗਿਆ ਮੇਰੇ ਵੀਰੋ।
ਹੈਲੋ
ਸੌ ਰੁਪਿਆ ਅੰਮ੍ਰਿਤਪਾਲ ਫੌਜੀ ਜੀ, ਛੇ ਸੌ ਹੋ ਗਿਆ, ਛੇ ਸੌ ਹੋ ਗਿਆ ਮੇਰੇ ਵੀਰੋ।
ਹੈਲੋ ਦਰਸ਼ਕ ਵੀਰੋ, ਆਪਾਂ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਕਰਦੇ ਹਾਂ। ਸਵੇਰ ਤੋਂ ਜਿੱਦਾਂ ਮੈਚ ਚੱਲਦੇ ਨੇ, ਕੋਈ ਵੀ ਪ੍ਰਬੰਧਕ ਸਾਡਾ ਕਲੱਬ ਮੈਂਬਰ ਗਰਾਊਂਡ ਦੇ ਅੰਦਰ ਨਹੀਂ ਗਿਆ। ਜੇਕਰ ਪ੍ਰਬੰਧ ਚੰਗਾ ਲੱਗੇ, ਇੱਕ ਵਾਰ ਜ਼ੋਰਦਾਰ ਤਾੜੀ ਮਾਰਨਗੇ ਸਾਰੇ ਦਰਸ਼ਕ ਵੀਰ। ਆਪਾਂ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ ਸਮੁੱਚੀ Sandaur ਦੀ ਖੇਡ ਕਲੱਬ ਦਾ, ਨਾਲ ਸਮੁੱਚੀ ਗ੍ਰਾਮ ਪੰਚਾਇਤ ਦਾ, ਸੰਤ ਬਾਬਾ ਬਲਵੰਤ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਗੁਰਜੀਤ ਸਿੰਘ ਜੀ ਪ੍ਰਧਾਨ ਸਾਹਿਬ ਸਾਡੇ ਵੀਰ, ਨਾਲ ਕੌਰੇ ਪ੍ਰਧਾਨ ਹੋਣੀ, ਰਿੰਕਾ ਚੇਅਰਮੈਨ ਜੀ, ਲਾਲੀ ਪੁਲਸੀਆ ਜੀ, ਨਾਲ ਸੰਘਾ ਸਾਹਿਬ ਸਰਪੰਚ ਸਾਹਿਬ ਹਰਜੀਤ ਸਿੰਘ ਜੀ ਦਾ ਧੰਨਵਾਦ ਆ। ਮੋਨੂ Sandaur ਜੀ, ਜਤਿੰਦਰ ਦੁਲਮਾ ਜੀ, ਨਾਲ ਬਿਕਰਮਜੀਤ ਸਿੰਘ ਜੀ ਵਿੱਕੀ, ਰਿੱਕੀ ਝਨੇਰ, ਸਾਡੇ ਵੀਰ ਲਵਲਾ Sandaur, ਲਾਲੀ ਪੁਲਸੀਆ ਦੇ ਫਰੈਂਡ ਸਰਕਲ ਤੋਂ ਸਾਰੇ ਵੀਰਾਂ ਦਾ ਧੰਨਵਾਦ। ਮਾਈਕ ਤੇ ਮੇਰਾ ਵੀਰ ਰੁਪਿੰਦਰ।
ਇਧਰ ਪੰਜ ਸੌ ਨੋਨੇ ਪੰਜ ਸੌ ਹੈ, ਚਿੱਬੜ ਜਾ ਫਿਰ ਬਿਜਲੀ ਬੋਰਡ ਦੇ ਕਰੰਟ ਵਾਂਗੂ। ਸੰਘਾ ਸਰਪੰਚ ਸਾਹਿਬ ਦਾ ਇੱਕ ਸੌ, ਕੌਰੇ ਪ੍ਰਧਾਨ ਦਾ ਇੱਕ ਸੌ, ਬਾਈ ਅੰਮ੍ਰਿਤਪਾਲ ਦਾ ਇੱਕ ਸੌ, ਸਾਰੇ ਪੰਜ ਸੌ ਹੈ, ਸਾਰੇ ਦਾ ਪੰਜ ਸੌ ਹੈ।
ਲਓ ਬਿੰਦਾ ਧਨੌਲੇ ਵਾਲਾ ਮੇਰੇ ਵੀਰੋ, ਦੂਜੇ ਪਾਸੇ ਕਹਿੰਦੇ ਪੁੱਠੀ ਕੈਂਚੀ ਪਾਉਣ ਦੀ ਕੋਸ਼ਿਸ਼, ਫੜਿਆ ਗਿਆ ਲੱਕ ਮਨਜਿੰਦਰ ਲਸਾੜੇ ਵਾਲਾ। ਇਸ ਵੇਲੇ ਜੱਫਾ ਲਾ ਪਾਊ ਕਿ ਨਹੀਂ, ਇਹ ਸਮੇਂ ਦੀ ਗੱਲ ਹੈ। ਇੱਕ ਵਾਰੀ ਲਲਕਾਰਾ ਮਾਰ ਦੋ ਪੰਜਾਬੀ ਵੀਰੋ, ਇਹ ਜੱਫੇ ਦਾ ਨਜ਼ਾਰਾ ਹੈ। ਸੁਰਜੀਤ ਸਿੰਘ ਜੀ ਸ਼ਾਹੀ ਤੇ ਸੋਨੀ ਵੱਲੋਂ ਕਹਿੰਦੇ ਇੱਕ ਇੱਕ ਸੌ ਦਾ ਜਿਹੜਾ ਮਾਨ ਸਨਮਾਨ ਹੈ ਇਸ। ਲੈ ਵੀ ਲਸਾੜੇ ਵਾਲਿਆ ਮਨਜਿੰਦਰ, ਸਵਾਦ ਲਿਆ ਦਿੱਤਾ ਨੌਜਵਾਨਾਂ ਤੇਰੇ ਜੱਫੇ ਨੇ ਸਾਰੀ ਸੰਗਤ ਨੂੰ। ਸਰਦਾਰ ਸੁਰਜੀਤ ਸਿੰਘ ਜੀ ਸ਼ਾਹੀ ਉਹਨਾਂ ਦੇ ਪਰਿਵਾਰ ਦਾ ਕਹਿੰਦੇ ਪਹਿਲਾ ਪ੍ਰਾਈਜ਼ ਹੈ ਤੇ ਦੂਜਾ ਪ੍ਰਾਈਜ਼ ਕਹਿੰਦੇ ਪਟਿਆਲੇ ਵਾਲੇ ਮੁੰਡਿਆਂ ਵੱਲੋਂ ਦਿੱਤਾ ਜਾਣਾ। ਮੁੰਡੇ ਮੁੱਛ ਫੁੱਟ ਗੱਭਰੂ ਸੋਹਣੇ ਸ਼ਹਿਰ ਪਟਿਆਲੇ ਦੇ, ਦਿਲ ਵੱਟੇ ਦਿਲ ਨਹੀਂ ਵਟਾਉਂਦੇ। ਪੰਜਾਬੀ ਯੂਨੀਵਰਸਿਟੀ ਦੀਆਂ ਗੱਲਾਂ ਹੁੰਦੀਆਂ, ਨਜ਼ਾਰੇ ਵੱਖਰੇ ਯੂਨੀਵਰਸਿਟੀ ਦੇ ਯੂਨੀਵਰਸਿਟੀ ਦੇ। ਆਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਸਾਡੀ ਖੇਡ ਕਬੱਡੀ ਦੇ ਵੀ ਨਜ਼ਾਰੇ ਵੱਖਰੇ।
ਹੈਲੋ
ਜਿਨ੍ਹਾਂ ਨੂੰ ਅੱਜ Sandaur ਦੇ ਟੂਰਨਾਮੈਂਟ ਦਾ ਆਇਆ ਨਜ਼ਾਰਾ, ਉਹ ਤਾੜੀ ਜ਼ਰੂਰ ਮਾਰ ਕੇ ਦੱਸਣਗੇ। ਧਨੌਲੇ ਵਾਲਾ ਕਾਲਾ ਕਹਿੰਦੇ ਪਾਉਂਦਾ ਹੋਇਆ ਕਬੱਡੀ ਮੁੰਡਾ ਪੁੱਜ ਕੇ ਸੁਨੱਖਾ ਹੈ। ਇਹ ਹੈ ਧਨੌਲੇ ਵਾਲਾ ਕਾਲਾ ਮੇਰੇ ਵੀਰੋ, ਧਨੌਲੇ ਵਾਲਾ ਕਾਲਾ। ਉਧਰ ਸਰਪੰਚ ਹਰਜੀਤ ਸਿੰਘ ਜੀ ਕਿਹਦੇ ਲਈ ਭੇਜਦੇ ਆ ਜੀ?
ਜਿਹੜਾ ਪਹਿਲਾਂ ਜਿਹੜੇ ਨੌਜਵਾਨ ਨੇ ਜੱਫਾ ਲਾਇਆ ਮਨਜਿੰਦਰ ਲਸਾੜੇ ਵਾਲੇ ਦੇ ਲਈ, ਉਹਦੇ ਲਈ ਮੇਰੇ ਵੀਰੋ ਇੱਕ ਸੌ ਰੁਪਇਆ ਸਰਪੰਚ ਹਰਜੀਤ ਸਿੰਘ ਜੀ ਸੰਘਾ ਪੁੱਜਦਾ ਕਰਦੇ ਆ।
ਰੁਪਿੰਦਰ ਜੀ ਬਾਹਰ ਕਰ ਦਿਓ ਜਿਨ੍ਹਾਂ ਦੀ ਡਿਊਟੀ ਨਹੀਂ, ਪਲੀਜ਼ ਐਕਸਟਰਾ ਨੇ ਉਹਨਾਂ ਨੂੰ ਬਾਹਰ ਕਰ ਦਿਓ। ਕੌਰਾ ਜੀ ਕਰਨੇ ਪ੍ਰਧਾਨ ਸਾਹਿਬ। ਉਧਰੋਂ ਪਿਰਥੀਪਾਲ ਦੇ ਸੱਦੇ ਦੇ ਉੱਤੇ ਧਨੌਲੇ ਦੀ ਟੀਮ ਕੌਰਾ ਵੀਰ ਕਹਿੰਦਾ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੀ ਹੈ। ਪਿਰਥੀ ਮਾਨਕੀ ਤੋਂ ਸਾਡਾ ਵੀਰ, ਜਿਸ ਪਰਿਵਾਰ ਦਾ ਵੱਡਾ ਯੋਗਦਾਨ ਆ। ਬਹੁਤ ਵਧੀਆ ਮੈਚ ਖੇਡਿਆ ਜਾ ਰਿਹਾ ਦਰਸ਼ਕ ਵੀਰੋ, ਸੈਮੀਫਾਈਨਲ ਪਹਿਲਾ ਤੇ ਦੂਸਰਾ ਇਸ ਤੋਂ ਬਾਅਦ ਹੋਣਾ, ਉਸ ਤੋਂ ਬਾਅਦ ਕਬੱਡੀ ਓਪਨ ਦਾ ਫਾਈਨਲ ਮੁਕਾਬਲਾ। ਨਾਲ ਦੀ ਨਾਲ ਬੈਸਟ ਰੇਡਰ ਤੇ ਜਾਫੀਆਂ ਨੂੰ ਮੋਟਰਸਾਈਕਲ।
ਹੈਲੋ
ਕਾਲੇ ਧਨੌਲੇ ਵਾਲੇ ਦੀ ਪਈ ਹੋਈ ਕਬੱਡੀ, ਇਧਰੋਂ ਲਸਾੜਾ ਗਿੱਲ ਦੀ ਟੀਮ ਦੇ ਕਹਿੰਦੇ ਚਾਰ ਜਾਫੀਆਂ ਦੇ ਵਿੱਚੋਂ ਗੁਰਮੀਤ ਗੁਰਮੀਤ ਰਿਚਮੰਡ ਦੀ ਟੀਮ ਦੇ ਲਈ ਕੈਨੇਡਾ ਦੇ ਵਿੱਚ ਖੇਡਿਆ, ਪਰ ਇਹ ਆ ਕਾਲਾ ਧਨੌਲੇ ਵਾਲਾ ਅੰਕ ਦਾ ਵਾਧਾ ਕਰਦਾ।
ਹੈਲੋ
ਮਾਈਕ ਤੇ ਮੇਰਾ ਵੀਰ ਰੁਪਿੰਦਰ।
ਲਓ
ਬੇਨਤੀ ਹੈ ਕੁਲਵਿੰਦਰ ਸਿੰਘ ਜੀ ਐਚ ਡੀ ਐਮ, ਉਹਨਾਂ ਵੱਲੋਂ ਜਿਹੜਾ ਜੱਗੇ ਦੇ ਲਈ ਗਿਆਰਾਂ ਸੌ ਰੁਪਏ ਪੁੱਜਿਆ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕੁਲਵਿੰਦਰ ਸਿੰਘ ਜੀ, ਜੱਗੇ ਦੇ ਲਈ ਗਿਆਰਾਂ ਸੌ ਰੁਪਏ ਦਾ ਮਾਨ ਸਨਮਾਨ ਪੁੱਜਦਾ ਕਰ ਰਹੇ ਨੇ।
ਲਓ ਬੱਬੂ ਲਸਾੜੇ ਵਾਲਾ ਮੇਰੇ ਵੀਰੋ, ਲੈ ਵੀ ਫੌਜੀ ਐ। ਉਧਰ ਕਹਿੰਦੇ ਨੌਜਵਾਨ ਦੋ ਨੰਬਰ ਤੇ ਹੈ ਤੇ ਪੁਆਇੰਟ ਜਿਹੜਾ ਲਸਾੜੇ ਵਾਲਾ ਬੱਬੂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਉੱਨੀ ਮੋਟਰਸਾਈਕਲਾਂ ਦਾ ਜੇਤੂ ਹੈ ਬੱਬੂ ਲਸਾੜਾ। ਲਓ ਮੈਚ ਸਮਾਪਤ ਮੇਰੇ ਵੀਰੋ, ਪਹਿਲੇ ਸੈਮੀਫਾਈਨਲ ਦਾ ਰਿਜ਼ਲਟ ਆ ਗਿਆ ਹੈ। ਧਨੌਲੇ ਦੇ ਪੁਆਇੰਟ ਨੇ ਗਿਆਰਾਂ ਤੇ ਸਾਢੇ ਚੌਦਾਂ ਪੁਆਇੰਟ ਨੇ ਲਸਾੜਾ ਗਿੱਲ ਦੀ ਟੀਮ ਦੇ। ਇਸ ਮੈਚ ਦੇ ਵਿੱਚੋਂ ਧਨੌਲਾ ਮੇਰੇ ਵੀਰੋ, ਸੌਰੀ ਲਸਾੜਾ ਗਿੱਲ ਦੀ ਟੀਮ ਜਿਹੜੀ ਜਿੱਤ ਕੇ ਉਹ ਫਾਈਨਲ ਦੇ ਵਿੱਚ ਪ੍ਰਵੇਸ਼ ਕਰ ਗਈ ਹੈ। ਯੋਧਾ ਵਰਸਸ ਹਿੰਮਤਪੁਰਾ।
ਟੈਂਟ ਵਾਲਾ ਵੀਰ ਐਂਟਰੀਆਂ ਵਾਲੀ ਸਟੇਜ ਦੇ ਉੱਤੇ ਸੰਪਰਕ ਕਰੇ। ਟੈਂਟਾਂ ਵਾਲਾ ਵੀਰ ਬਹੁਤ ਬਹੁਤ ਧੰਨਵਾਦ ਆ, ਜਿੱਥੇ ਬਹੁਤ ਤਕੜਾ ਮੁਕਾਬਲਾ ਜੋਧਾਂ ਦਾ ਖੇਡਿਆ ਜਾਣਾ ਹਿੰਮਤਪੁਰੇ ਦੀ ਟੀਮ ਦੇ ਨਾਲ।
ਹੈਲੋ ਕਾਲਾ ਧਨੌਲਾ ਜੀ ਆਪਣੀ ਸਨਮਾਨ ਨਿਸ਼ਾਨੀ ਲੈ ਕੇ ਜਾਣ। ਕਾਲਾ ਧਨੌਲਾ, ਕਾਲਾ ਧਨੌਲੇ ਵਾਲਾ ਵੀਰ ਆਪਣਾ ਮਾਨ ਸਨਮਾਨ ਲੈ ਕੇ ਜਾਵੇ।
ਬਿੱਟੂ ਚੱਕ ਭਾਈ ਵਾਲਾ ਬਿੱਟੂ,
ਜਸਵਿੰਦਰ
ਕੁਲਵਿੰਦਰ ਸਿੰਘ ਜੀ, ਗੁਰਜੰਟ ਸਿੰਘ ਜੀ ਅਜੇ ਜਾਣ ਦੀ ਲੋੜ ਨਹੀਂ, ਮੇਰੀ ਬੇਨਤੀ ਹੈ ਹਜੇ ਰਹੋ, ਮੈਚ ਅਜੇ ਬਾਕੀ ਹੈ।
ਪੈਪ ਐਂਡ ਨੰਬਰ ਇੱਕ ਜਸੀਲਾ ਜਸੀਲਾ ਪੈਪ ਬੈਂਡ ਵੱਲੋਂ ਸਾਡੇ ਵੀਰ ਰੁਪਿੰਦਰ ਦੇ ਲਈ ਸੌ ਰੁਪਏ ਦੇ ਮਾਨ ਸਨਮਾਨ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਆ।
ਬਹੁਤ ਬਹੁਤ ਧੰਨਵਾਦ ਹੈ। ਮੈਚ ਤਾਂ ਹਜੇ ਦੋ ਬਾਕੀ ਹੈ ਮੇਰੇ ਵੀਰੋ। ਜਿਹੜਾ ਇਕੱਠ ਕੌਰਿਆ ਪੰਜ ਵਜੇ ਸੀਗਾ ਨਾ, ਉਹ ਹੁਣ ਨਹੀਂ ਹੈ। ਇਹ ਕੀ ਕਰਨਾ, ਹਨੇਰੇ ਦਾ ਕਰਨਾ ਹੈ। ਆਪਾਂ ਸਾਰੇ ਮੇਲਾ ਟੀਮਾਂ ਵਾਲਿਆਂ ਨੂੰ ਪਹਿਲਾਂ ਬੇਨਤੀ ਆ ਵੀ ਉਹ ਟਾਈਮ ਨਾਲ ਆਇਆ ਕਰਨ, ਫੇਰ ਹੀ ਇਹ ਜਿਹੜੇ ਟੂਰਨਾਮੈਂਟ ਆਪਣੇ ਟਾਈਮ ਨਾਲ ਸਮਾਪਤ ਹੋਣਗੇ। ਬਿੱਟੂ ਚੱਕ ਭਾਈ ਵਾਲਾ ਸਾਡਾ ਵੀਰ ਅਗਲੀ ਗੱਲ ਇਸ ਮਾਈਕ ਤੋਂ ਕਰੇਗਾ। ਕਦੇ ਫੇਮ ਪੰਜਾਬੀ ਦੇ ਲਈ ਨੌਜਵਾਨ ਗੱਲ ਕਰਦਾ ਹੈ।
ਹੈਲੋ।
ਪੰਜਾਬ ਦੀਆਂ ਵੱਖੋ ਵੱਖਰੀਆਂ ਸ਼ਖਸੀਅਤਾਂ ਦੀ, ਬੜਾ ਪੜ੍ਹਿਆ ਲਿਖਿਆ, ਬੜਾ ਐਜੂਕੇਟਡ, ਸਾਡੀ ਜ਼ਿੰਦਗੀ ਦਾ ਮਾਣ ਹੈ, ਸਾਨੂੰ ਮਾਣ ਹੈ ਆਪਣੇ ਭਰਾ ਤੇ। ਬਿੱਟੂ ਚੱਕ ਭਾਈ ਵਾਲਾ ਅਗਲੀ ਗੱਲ ਇਸ ਮਾਈਕ ਤੋਂ ਕਰੇਗਾ।
ਹੈਲੋ, ਕਾਲੇ ਧਨੌਲੇ ਦਾ ਜਿਹੜਾ ਮਾਨ ਸਨਮਾਨ ਕੀਤਾ ਜਾਣਾ ਹੈ, ਉਹ ਵੀਰ ਜਿਹੜਾ ਐਂਟਰੀਆਂ ਵਾਲੇ ਸਟੇਜ ਦੇ ਸਾਹਮਣੇ ਆ ਜਾਵੇ। ਕਾਲਾ ਧਨੌਲਾ, ਉਸ ਵੀਰ ਦਾ ਮਾਨ ਸਨਮਾਨ ਕੀਤਾ ਜਾਣਾ ਹੈ।
ਕਾਲਾ ਧਨੌਲੇ ਵਾਲਾ ਆਪਣਾ ਜਿਹੜਾ ਮਾਨ ਸਨਮਾਨ ਆ ਉਹ ਜ਼ਰੂਰ ਪ੍ਰਾਪਤ ਕਰ ਲਵੇ। ਉਧਰੋਂ ਹਰਵਿੰਦਰ ਸਾਡਾ ਵੀਰ ਦੌਲਤਪੁਰ ਤੋਂ ਉਚੇਚੇ ਤੌਰ ਦੇ ਉੱਤੇ ਪੁੱਜਿਆ ਹੋਇਆ, ਆਪਣੇ ਮਿੱਤਰਾਂ ਦੇ ਨਾਲ ਧੰਨਵਾਦ ਕਰਦੇ ਆ। ਸਾਡਾ ਗਵਾਂਢੀ ਸਾਡਾ ਵੀਰ ਹਰਵਿੰਦਰ ਉਚੇਚੇ ਤੌਰ ਦੇ ਉੱਤੇ ਪੁੱਜਿਆ ਹੋਇਆ, ਬਹੁਤ ਬਹੁਤ ਧੰਨਵਾਦ। ਬਹੁਤ ਤਕੜਾ ਮੁਕਾਬਲਾ ਖੇਡ ਕਬੱਡੀ ਦਾ ਹਿੰਮਤਪੁਰਾ ਦੀ ਟੀਮ ਦਾ ਜਿਹੜਾ ਸ਼ੁਰੂ ਹੋਣ ਲੱਗਿਆ ਗਰਾਊਂਡ ਦੇ ਵਿੱਚ ਯੋਧਾਂ ਦੀ ਟੀਮ ਦੇ ਨਾਲ। ਤਰਨ ਜੋਧਾ ਉਹਨਾਂ ਦਾ ਪਿੰਡ ਆ, ਮੋਹਣੇ ਉਹਨਾਂ ਦੀ ਗੱਲ ਵੱਖਰੀ ਹੈ। ਤੇ ਹਿੰਮਤਪੁਰਾ ਦੀ ਟੀਮ ਅੱਜ ਦੇ ਟੂਰਨਾਮੈਂਟ ਦੀ ਬੜੀ ਨਾਮੀ ਟੀਮ ਆ, ਇਸ ਟੀਮ ਦਾ ਵੀ ਸਪੈਸ਼ਲ ਧੰਨਵਾਦ ਕੀਤਾ ਜਾਂਦਾ ਹੈ।
ਹੈਲੋ।
ਹਾਂਜੀ।
ਹੈਲੋ, ਬੇਨਤੀ ਹੈ, ਧਨੌਲੇ ਵਾਲੇ ਕਾਲੇ ਦਾ ਮਾਨ ਸਨਮਾਨ ਕੀਤਾ ਜਾਣਾ ਹੈ।
ਹੈਲੋ।
ਇੱਕ ਟੀ-ਸ਼ਰਟ ਔਰ ਇੱਕ ਸੁੰਦਰ ਮੋਮੈਂਟੋ ਜਿਹੜਾ ਪਹਿਲਾਂ ਦੇ ਚੁੱਕੇ ਨੇ ਸਾਡੇ ਵੀਰ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਹਰਪਾਲ ਸਿੰਘ ਜੀ ਪੰਚ ਨਾਲ ਹਰਜੀਤ ਸਿੰਘ ਜੀ ਸੰਘਾ ਸਰਪੰਚ ਸਾਹਿਬ ਜਿੱਤਣ ਵਾਲੀ ਟੀਮ ਦੇ ਲਈ ਪੰਜ ਸੌ ਰੁਪਏ ਦੇ ਮਾਨ ਸਤਿਕਾਰ ਕਰਨਗੇ। ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਦੇ ਟੂਰਨਾਮੈਂਟ ਦੇ ਉੱਤੇ ਗੁਰਜੀਤ ਸਿੰਘ ਜੀ ਕਾਲਾ ਪ੍ਰਧਾਨ ਸਾਹਿਬ, ਉਹਨਾਂ ਦਾ ਬੇਟਾ ਸਾਡਾ ਵੀਰ ਮਨੀ ਇੰਗਲੈਂਡ ਦੇ ਵਿੱਚ ਬੈਠਾ ਲਾਈਵ ਜੁੜਿਆ ਹੋਇਆ ਹੈ। ਅੱਜ ਦੇ ਇਸ ਟੂਰਨਾਮੈਂਟ ਦੇ ਨਾਲ ਆਪਾਂ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ।
ਲਓ ਮੈਚ ਮੇਰੇ ਵੀਰੋ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਪਾਸੇ ਜਿਹੜੀ ਟੀਮ ਮੇਨ ਸੜਕ ਵਾਲੇ ਪਾਸੇ, ਰੋਡ ਵਾਲੀ ਸਾਈਡ ਜਿਹੜੀ ਟੀਮ ਚਲੀ ਗਈ, ਉਹ ਹਿੰਮਤਪੁਰਾ ਦੀ ਟੀਮ ਹੈ ਤੇ ਦੂਸਰੇ ਪਾਸੇ ਮੇਰੇ ਵੀਰੋ ਇਸ ਮੁਕਾਬਲੇ ਦੇ ਵਿੱਚ ਆਪਾਂ ਵੇਖੀਏ ਜੋਧਾ ਪਿੰਡ ਦੀ ਟੀਮ ਜਿਹੜੀ।